ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel O Punjab ਦੇ ਵਿੱਚ। ਅੱਜ ਆਪਾਂ ਪੰਜਾਬੀ ਤੇ ਹਰਿਆਣਵੀ ਐਕਟਰਸ pranjal dahiya ਦੀ ਕਹਾਣੀ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਤੁਸੀਂ ਪੰਜਾਬੀ ਸਿੰਗਰ mankirt aulakh ਦੇ ਨਾਲ ਕੋਕਾ Song ਦੇ ਵਿੱਚ ਦੇਖਿਆ ਹੋਣਾ। ਪਿੱਛੇ ਜਿਹੇ ਸੱਬਾ ਮਰਾੜ ਦੇ ਫਲਾਈ ਕਰਕੇ ਗੀਤ ਦੇ ਵਿੱਚ ਵੀ pranjal dahiya ਨੇ ਬਹੁਤ ਹੀ ਵਧੀਆ ਮਾਡਲਿੰਗ ਕੀਤੀ। ਇਹੋ ਜਿਹੇ ਸੁਪਰ ਹਿੱਟ ਗੀਤਾਂ 'ਚ ਕੰਮ ਕਰਨ ਤੋਂ ਬਾਅਦ ਅੱਜ ਪੰਜਾਬ ਤੇ ਹਰਿਆਣਾ ਦੇ ਵਿੱਚ ਇਹਨਾਂ ਦੀ ਵੱਖਰੀ ਫੈਨ ਫੋਲੋਇੰਗ ਹੈ। ਇਸ ਵੀਡੀਓ ਦੇ ਵਿੱਚ ਆਪਾਂ pranjal dahiya ਦੀ ਫੈਮਿਲੀ ਬਾਰੇ, ਮਿਊਜ਼ਿਕ ਇੰਡਸਟਰੀ 'ਚ ਆਈਆਂ ਦਿੱਕਤਾਂ ਬਾਰੇ ਤੇ ਇਹਨਾਂ ਦੀ ਪਰਸਨਲ ਲਾਈਫ ਬਾਰੇ ਗੱਲ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel O Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਜਨਮ 5 ਮਈ ਸਾਲ 2001 ਨੂੰ ਸੋਨੀਪਤ, ਹਰਿਆਣਾ ਦੇ ਵਿੱਚ ਹੋਇਆ। ਸਾਲ 2024 ਦੇ ਹਿਸਾਬ ਨਾਲ ਇਹਨਾਂ ਦੀ ਉਮਰ 23 ਸਾਲ ਹੋ ਚੁੱਕੀ ਹੈ। ਇਹਨਾਂ ਦੀ ਹਾਈਟ 5 ਫੁੱਟ 7 ਇੰਚ ਹੈ। ਜੇ ਪ੍ਰਾਂਜਲ ਦੇ ਵਿਆਹ ਦੀ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਫਿਲਹਾਲ ਨਹੀਂ ਹੋਇਆ। ਇਹਨਾਂ ਦੇ ਮਾਤਾ ਸੀਮਾ ਦਹੀਆ ਤੇ ਪਿਤਾ ਸ਼ਸ਼ੀ ਦਹੀਆ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਤੁਹਾਨੂੰ ਦੱਸ ਦਈਏ ਕਿ ਜਦੋਂ ਪ੍ਰਾਂਜਲ 8ਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ ਤਾਂ ਉਦੋਂ ਇਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਨੇ ਹੀ ਉਹਨਾਂ ਦੀ ਪਰਵਰਿਸ਼ ਕੀਤੀ। ਪਰ ਕਰੋਨਾ ਦੀ ਦੂਜੀ ਲਹਿਰ ਕੋਵਿਡ-19 ਦੇ ਵਿੱਚ ਉਹਨਾਂ ਦੀ ਮਾਤਾ ਜੀ ਵੀ ਅਕਾਲ ਚਲਾਣਾ ਕਰ ਗਏ। ਇਹ ਦੌਰ pranjal dahiya ਲਈ ਬੜਾ ਹੀ ਦੁਖਦਾਇਕ ਰਿਹਾ, ਪਰ ਫਿਰ ਵੀ ਉਹਨਾਂ ਨੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੰਭਾਲਿਆ। ਉਹਨਾਂ ਦੀ ਮਾਤਾ ਜੀ ਵੀ ਐਕਟਿੰਗ ਤੇ ਮਾਡਲਿੰਗ ਵਾਲੇ ਪਾਸੇ ਪ੍ਰਾਂਜਲ ਦਾ ਪੂਰਾ ਸਾਥ ਦਿੰਦੇ ਸੀ। ਉਹਨਾਂ ਨੇ ਪ੍ਰਾਂਜਲ ਨੂੰ ਕਦੇ ਨਹੀਂ ਸੀ ਰੋਕਿਆ ਕਿ ਤੂੰ ਆਹ ਨਾ ਕਰ। ਹੁਣ pranjal dahiya ਵੀ ਆਪਣੇ ਸੁਪਨੇ ਪੂਰਾ ਕਰਨਾ ਚਾਹੁੰਦੀ ਸੀ। ਤੁਹਾਨੂੰ ਦੱਸ ਦਈਏ ਕਿ pranjal dahiya ਦੀ ਇੱਕ ਭੈਣ ਵੀ ਹੈ ਜੋ ਕਿ ਪ੍ਰਾਂਜਲ ਤੋਂ ਵੱਡੀ ਹੈ, ਜਿਸ ਦਾ ਨਾਂ ਹੈ ਰਿਤੂ ਦਹੀਆ। ਇਸ ਤੋਂ ਬਿਨਾਂ ਇਹਨਾਂ ਦਾ ਇੱਕ ਵੱਡਾ ਭਰਾ ਵੀ ਹੈ ਜਿਸ ਦਾ ਨਾਂ ਹੈ ਰਾਹੁਲ ਦਹੀਆ। ਸੋ ਜਦੋਂ ਵੀ ਕਦੇ ਪ੍ਰਾਂਜਲ ਨੇ ਕਿਸੇ ਗਾਣੇ ਦੇ ਸ਼ੂਟ ਤੇ ਜਾਣਾ ਹੁੰਦਾ ਹੈ ਤਾਂ ਉਸ ਦਾ ਭਰਾ ਰਾਹੁਲ ਵੀ ਉਸ ਦੇ ਨਾਲ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਮਾਡਲਿੰਗ ਤੇ ਡਾਂਸ ਦਾ ਸ਼ੌਂਕ ਪ੍ਰਾਂਜਲ ਨੂੰ ਬਚਪਨ ਤੋਂ ਹੀ ਰਿਹਾ। ਜਦੋਂ ਵੀ ਉਹਨਾਂ ਦੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਜਾਂ ਐਕਟੀਵਿਟੀ ਹੁੰਦੀ ਤਾਂ pranjal dahiya ਨੇ ਜ਼ਰੂਰ ਭਾਗ ਲੈਣਾ ਤੇ ਕੋਈ ਨਾ ਕੋਈ ਛੋਟਾ ਮੋਟਾ ਇਨਾਮ ਜਿੱਤ ਹੀ ਲੈਣਾ। ਜੇ ਇਹਨਾਂ ਦੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਨੇ ਫਰੀਦਾਬਾਦ ਦੇ ਡਾਇਨੈਸਟੀ ਪਬਲਿਕ ਸਕੂਲ ਤੋਂ ਪਲੱਸ 2 ਤੱਕ ਦੀ ਪੜ੍ਹਾਈ ਪੂਰੀ ਕੀਤੀ, ਜਿਸ ਤੋਂ ਬਾਅਦ ਇਹਨਾਂ ਨੇ ਗ੍ਰੈਜੂਏਸ਼ਨ ਵੀ ਕੰਪਲੀਟ ਕੀਤੀ। ਇਹ ਸਕੂਲ ਕਾਲਜ ਦੇ ਵਿੱਚ ਹੋਣ ਵਾਲੀਆਂ ਖੇਡਾਂ ਦੇ ਵਿੱਚ ਵੀ ਭਾਗ ਲੈਂਦੇ ਰਹੇ। ਜੇ ਇਹਨਾਂ ਦੇ ਕੈਰੀਅਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਕੈਰੀਅਰ ਦੀ ਸ਼ੁਰੂਆਤ ਟਿਕਟੌਕ ਰਾਹੀਂ ਹੋਈ। ਟਿਕਟੌਕ ਰਾਹੀਂ ਇਹਨਾਂ ਦੀਆਂ ਕਈ ਵੀਡੀਓ ਵਾਇਰਲ ਹੋਈਆਂ ਸੀ। ਉਦੋਂ ਲੋਕ ਇਹਨਾਂ ਨੂੰ ਗੁਲਾਬੀ ਕਿਊਨ ਦੇ ਨਾਂ ਦੇ ਨਾਲ ਜਾਣਨ ਲੱਗ ਪਏ ਸੀ। ਟਿਕਟੌਕ ਉੱਤੇ ਇਹਨਾਂ ਦੇ 1 ਮਿਲੀਅਨ ਤੋਂ ਵੀ ਵੱਧ ਫੋਲੋਅਰਸ ਜੁੜ ਚੁੱਕੇ ਸੀ। ਇੱਕ ਵਾਰ ਪ੍ਰਾਂਜਲ ਦੇ ਭਰਾ ਰਾਹੁਲ ਦੀ ਮੁਲਾਕਾਤ ਕਿਸੇ ਮਿਊਜ਼ਿਕ ਡਾਇਰੈਕਟਰ ਨਾਲ ਹੋਈ। ਉਸ ਮਿਊਜ਼ਿਕ ਡਾਇਰੈਕਟਰ ਨੂੰ ਗਾਣੇ ਲਈ ਮਾਡਲ ਦੀ ਜ਼ਰੂਰਤ ਸੀ। ਰਾਹੁਲ ਨੇ ਉਸ ਡਾਇਰੈਕਟਰ ਦੇ ਨਾਲ ਪ੍ਰਾਂਜਲ ਬਾਰੇ ਗੱਲ ਕੀਤੀ ਤੇ ਉਸ ਦੀਆਂ ਵੀਡੀਓਜ਼ ਡਾਇਰੈਕਟਰ ਨੂੰ ਦਿਖਾਈਆਂ, ਜਿਸ ਤੋਂ ਬਾਅਦ ਡਾਇਰੈਕਟਰ ਨੇ ਆਪਣੇ ਗੀਤ ਲਈ ਪ੍ਰਾਂਜਲ ਨੂੰ ਸਿਲੈਕਟ ਕਰ ਲਿਆ। ਸੋ ਐਦਾਂ ਭਰਾ ਦੀ ਮਦਦ ਨਾਲ ਪ੍ਰਾਂਜਲ ਨੂੰ ਆਪਣੇ ਕਰੀਅਰ ਦੀ ਸ਼ੁਰੂਆਤ ਕਰਨ ਦਾ ਮੌਕਾ ਮਿਲ ਹੀ ਗਿਆ। ਉਹਨਾਂ ਦਾ ਇਹ ਪਹਿਲਾ Song ਬਹੁਤ ਵਧੀਆ ਰਿਹਾ।
ਇਹਨਾਂ ਦੇ ਪਹਿਲੇ Song ਦਾ ਨਾਂ ਹੈ THM7, ਜੋ ਕਿ ਅੱਕੀ ਕਲਿਆਣ ਦਾ ਹਰਿਆਣਵੀ Song ਹੈ। ਪ੍ਰਾਂਜਲ ਨੇ ਦੂਜਾ Song ਵੀ ਹਰਿਆਣਵੀ ਹੀ ਕੀਤਾ, ਜਿਸ ਦਾ ਨਾਂ ਹੈ ਇੱਜ਼ਤ, ਜਿਸ ਵਿੱਚ ਇਹਨਾਂ ਨੇ ਹਰਿਆਣਾ ਦੇ ਨਾਮੀ ਗਾਇਕ ਗੁਲਜ਼ਾਰ ਛਾਨੀਵਾਲਾ ਨਾਲ ਕੰਮ ਕੀਤਾ। ਇਸ ਗਾਣੇ ਤੋਂ ਬਾਅਦ ਪ੍ਰਾਂਜਲ ਨੂੰ ਕਾਫੀ ਲੋਕ ਜਾਣਨ ਲੱਗ ਪਏ। ਇਸ ਤੋਂ ਬਾਅਦ ਇਹਨਾਂ ਨੇ ਬੈਕ ਟੂ ਬੈਕ ਕਈ ਗਾਣਿਆਂ ਦੇ ਵਿੱਚ ਮਾਡਲਿੰਗ ਕੀਤੀ। ਸਮਾਂ ਬੀਤਣ ਨਾਲ ਇਹਨਾਂ ਨੂੰ ਹਰਿਆਣਵੀ Song 52 ਗਜ ਕਾ ਦਾਮਨ ਗੀਤ 'ਚ ਮਾਡਲਿੰਗ ਕਰਨ ਦਾ ਮੌਕਾ ਮਿਲਿਆ। ਇਹ ਗਾਣਾ ਇੰਨਾ ਜ਼ਿਆਦਾ ਚੱਲਿਆ ਕਿ ਜੋ ਲੋਕ ਪ੍ਰਾਂਜਲ ਨੂੰ ਨਹੀਂ ਜਾਣਦੇ ਸੀ, ਉਹ ਵੀ ਪ੍ਰਾਂਜਲ ਦੇ ਕੰਮ ਤੋਂ ਜਾਣੂ ਹੋ ਗਏ, ਕਿਉਂਕਿ ਇਹ ਗਾਣਾ ਕਾਫੀ ਵੱਡੇ ਲੈਵਲ ਤੇ ਵਾਇਰਲ ਹੋ ਚੁੱਕਾ ਸੀ। ਆਪਾਂ ਕਹਿ ਸਕਦੇ ਹਾਂ ਕਿ ਇਹ ਗਾਣਾ ਪ੍ਰਾਂਜਲ ਦੇ ਮਾਡਲਿੰਗ ਕੈਰੀਅਰ ਦਾ ਟਰਨਿੰਗ ਪੁਆਇੰਟ ਰਿਹਾ। ਇਸ ਗਾਣੇ ਦੀ ਕਾਮਯਾਬੀ ਤੋਂ ਬਾਅਦ ਪ੍ਰਾਂਜਲ ਨੂੰ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਵੀ ਕੰਮ ਕਰਨ ਲਈ ਆਫਰਾਂ ਆਉਣ ਲੱਗੀਆਂ, ਜਿਸ ਤੋਂ ਬਾਅਦ ਇਹਨਾਂ ਨੇ ਲਗਾਤਾਰ ਪੰਜਾਬੀ ਗੀਤਾਂ ਲਈ ਵੀ ਮਾਡਲਿੰਗ ਕਰਨੀ ਸ਼ੁਰੂ ਕਰ ਦਿੱਤੀ। ਇਹਨਾਂ ਨੇ ਕਈ ਪੰਜਾਬੀ ਗਾਣਿਆਂ 'ਚ ਕੰਮ ਕੀਤਾ, ਜਿੱਦਾਂ ਕਿ ਹਾਰਟ ਬੀਟ, ਕੱਲੀ ਕੱਲੀ ਗੱਲ, ਕਰਦੀ ਕੀ, ਚੰਨ ਨੇ ਸ਼ਿਕਾਇਤ, ਹਾਏ ਪਤਲੋ, ਚੁੱਬੀ ਗਰਲ, ਖੋਖੇ, ਕੋਕਾ, ਮਹਿੰਗਾ ਸੂਟ, ਗੋਰਾ ਰੰਗ ਤੇ ਫਲਾਈ ਕਰਕੇ ਜਿਹੇ ਸੁਪਰ ਹਿੱਟ ਗੀਤਾਂ ਦੇ ਵਿੱਚ ਪ੍ਰਾਂਜਲ ਮਾਡਲਿੰਗ ਕਰ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ mankirt aulakh ਦੇ ਨਾਲ ਕੋਕਾ Song ਕਰਨ ਤੋਂ ਬਾਅਦ ਪ੍ਰਾਂਜਲ ਦੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਪ੍ਰਸਿੱਧੀ ਤੇ ਮੰਗ ਕਾਫੀ ਜ਼ਿਆਦਾ ਵੱਧ ਗਈ ਸੀ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ ਸੱਬਾ ਨਾਲ ਵੀ ਉਹਨਾਂ ਦਾ ਫਲਾਈ ਕਰਕੇ Song ਬਹੁਤ ਜ਼ਿਆਦਾ ਵਾਇਰਲ ਹੋਇਆ। ਇਸ ਗਾਣੇ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਇਸ ਗਾਣੇ ਦੀ ਕਾਮਯਾਬੀ ਤੋਂ ਬਾਅਦ ਫੇਰ ਦੋਵਾਂ ਨੇ ਗੋਰਾ ਰੰਗ Song ਕੀਤਾ। ਇਹਨਾਂ ਦਾ ਗੋਰਾ ਰੰਗ Song ਵੀ ਕਾਫੀ ਵਧੀਆ ਚੱਲ ਰਿਹਾ ਹੈ। ਹੁਣ ਜੇ ਗੱਲ ਕਰੀਏ ਇਹਨਾਂ ਦੇ ਫਿਲਮੀ ਕੈਰੀਅਰ ਦੀ, ਤਾਂ ਇਹ ਪੰਜਾਬੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਰਾਹੀਂ ਫਿਲਮ ਇੰਡਸਟਰੀ 'ਚ ਡੈਬਿਊ ਕਰ ਚੁੱਕੇ ਨੇ। ਇਸ ਫਿਲਮ ਦੇ ਵਿੱਚ ਇਹਨਾਂ ਨੇ ਮਾਹੀ ਸ਼ਰਮਾ ਤੇ ਗੁਰਨਾਮ ਭੁੱਲਰ ਨਾਲ ਕੰਮ ਕੀਤਾ। ਲੋਕਾਂ ਨੇ ਇਹਨਾਂ ਦੀ ਐਕਟਿੰਗ ਨੂੰ ਵੀ ਕਾਫੀ ਜ਼ਿਆਦਾ ਪਸੰਦ ਕੀਤਾ। ਤੁਹਾਨੂੰ ਦੱਸ ਦਈਏ ਕਿ ਪ੍ਰਾਂਜਲ ਨੂੰ ਜਾਨਵਰਾਂ ਨਾਲ ਸ਼ੁਰੂ ਤੋਂ ਹੀ ਪਿਆਰ ਰਿਹਾ। ਉਹਨਾਂ ਦਾ ਇੱਕ ਸੁਪਨਾ ਸੀ ਕਿ ਉਹ ਵੱਡੀ ਹੋ ਕੇ ਐਨੀਮਲ ਡਾਕਟਰ ਬਣੇ ਤੇ ਜੋ ਕੁੱਤੇ ਜਾਂ ਜਾਨਵਰ ਸੜਕਾਂ ਤੇ ਇਲਾਜ ਲਈ ਤੜਫਦੇ ਨੇ, ਉਹਨਾਂ ਦਾ ਇਲਾਜ ਕਰ ਸਕੇ। ਪ੍ਰਾਂਜਲ ਅਕਸਰ ਹੀ ਸੱਟ ਲੱਗੇ ਕਤੂਰੇ ਵਗੈਰਾ ਘਰੇ ਚੁੱਕ ਲਿਆਉਂਦੀ ਸੀ ਤੇ ਉਹਨਾਂ ਦੀ ਦੇਖਭਾਲ ਕਰਦੀ ਸੀ, ਜਿਸ ਕਰਕੇ ਕਈ ਵਾਰ ਉਹਨਾਂ ਦੀ ਮਾਤਾ ਜੀ ਵੀ ਉਹਨਾਂ ਨੂੰ ਝਿੜਕ ਦਿੰਦੀ ਸੀ। ਹਾਲਾਂਕਿ ਕਿਸਮਤ ਤੇ ਮਿਹਨਤ ਨਾਲ ਉਹ ਮਾਡਲ ਤੇ ਐਕਟਰ ਬਣ ਚੁੱਕੀ ਹੈ, ਪਰ ਜਾਨਵਰਾਂ ਦੇ ਨਾਲ ਪਿਆਰ ਉਹਨਾਂ ਦੇ ਦਿਲ 'ਚ ਹਮੇਸ਼ਾ ਬਰਕਰਾਰ ਰਹੇਗਾ। ਪ੍ਰਾਂਜਲ ਦਾ ਕਹਿਣਾ ਹੈ ਕਿ ਮੇਰੀ ਕਾਮਯਾਬੀ ਦੇ ਵਿੱਚ ਮੇਰੀ ਮਾਂ, ਭੈਣ ਤੇ ਭਰਾ ਦਾ ਬਹੁਤ ਵੱਡਾ ਹੱਥ ਹੈ। ਹੁਣ ਪ੍ਰਾਂਜਲ ਕਈ ਵਾਰ ਇਹ ਸੋਚ ਕੇ ਇਮੋਸ਼ਨਲ ਵੀ ਹੋ ਜਾਂਦੀ ਹੈ ਕਿ ਜੇ ਕਿਤੇ ਅੱਜ ਮੇਰੇ ਮਾਂ-ਬਾਪ ਵੀ ਜਿਉਂਦੇ ਹੁੰਦੇ ਤਾਂ ਉਹਨਾਂ ਨੇ ਵੀ ਮੇਰੀ ਤਰੱਕੀ ਰਾਹੀਂ ਬਹੁਤ ਖੁਸ਼ ਹੋਣਾ ਸੀ। ਸੋ ਇਹ ਸੀ pranjal dahiya ਦੀ biography. ਪ੍ਰਾਂਜਲ ਨੂੰ ਪਸੰਦ ਕਰਨ ਵਾਲੇ ਕਮੈਂਟ ਕਰਕੇ ਜਰੂਰ ਦੱਸਣ ਕਿ ਉਹਨਾਂ ਨੂੰ ਪ੍ਰਾਂਜਲ ਦਾ ਕੰਮ ਕਿਵੇਂ ਲੱਗਦਾ ਹੈ ਜਾਂ ਫਿਰ ਉਹਨਾਂ ਦਾ ਕਿਹੜਾ ਗਾਣਾ ਚੰਗਾ ਲੱਗਦਾ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel O Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।